ਅਸਲਾਮ ਅਲੈਕੁਮ ਵੀਵਰਸ, ਅੱਜ ਦੀ ਵੀਡੀਓ ਆ ਗਿਆਨੀ ਸਰਬਜੀਤ ਸਿੰਘ ਦੀ ਕਥਾ। ਇਹ ਪੁਲਵਾਮਾ ਅਟੈਕ ਦੇ ਬਾਰੇ ਦੇ ਵਿੱਚ ਬੜੀ ਵਧੀਆ ਵਿਚਾਰ ਦੇਣ ਦੇ ਆ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਆ ਜਿਹੜੇ ਵਿਚਾਰੇ ਸਤਾਈ ਅਠਾਈ ਉਹ ਜਵਾਨ ਜਿਹੜੇ ਜੇ ਐਂਡ ਕੇ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ, ਪਤਾ ਨਹੀਂ ਕਿੰਨਿਆਂ ਵਿਚਾਰਿਆਂ ਨੇ ਕੁੰਡਲੀਆਂ ਮਿਲਾਈਆਂ ਹੋਣੀਆਂ ਨੇ। ਪੁੱਛੂਗਾ ਪਰਿਵਾਰ ਉਹਨਾਂ ਪੰਡਤਾਂ ਨੂੰ, ਉਹਨਾਂ ਜੋਤਸ਼ੀਆਂ ਨੂੰ, ਉਹਨਾਂ ਬਾਬਿਆਂ ਨੂੰ, ਉਹਨਾਂ ਬ੍ਰਹਮ ਗਿਆਨੀਆਂ ਨੂੰ। ਇਹ ਸਰਕਾਰਾਂ ਦੀ ਗੰਦੀ ਸਿਆਸਤ ਦੇ ਭੇਟ ਚੜ੍ਹ ਗਏ ਜੀ ਉਹ ਜੀ, ਸਰਕਾਰਾਂ ਦੀ ਗੰਦੀ ਸਿਆਸਤ ਦੀ ਭੇਟ ਚੜ੍ਹ ਗਏ। ਮੈਂ ਤਾਂ ਕਈ ਵਾਰੀ ਪਹਿਲਾਂ ਵੀ ਕਿਹਾ ਸੀ, ਇਹ ਕੋਈ ਇੱਕ ਵਾਰ ਥੋੜ੍ਹਾ ਵਾਪਰਿਆ। ਚੌਥੇ ਦਿਨ ਕੋਈ ਨਾ ਕੋਈ ਤਿਰੰਗੇ ਚ ਲਪੇਟ ਕੇ ਸਾਡਾ ਨੌਜਵਾਨ ਆ ਜਾਂਦਾ, ਚੌਥੇ ਦਿਨ। ਕਦੀ ਪੰਜਾਬ ਦਾ ਆ ਜਾਂਦਾ, ਕਦੀ ਹਰਿਆਣੇ ਦਾ ਆ ਜਾਂਦਾ, ਕਦੀ ਯੂਪੀ ਦਾ ਆ ਜਾਂਦਾ, ਕਦੀ ਬਿਹਾਰ ਦਾ ਆ ਜਾਂਦਾ, ਕਦੀ ਗੁਜਰਾਤ ਦਾ ਆ ਜਾਂਦਾ। ਤੇ ਹਮੇਸ਼ਾ ਆਉਂਦੇ ਆਮ ਪਰਿਵਾਰਾਂ ਦੇ ਬੱਚੇ ਹੀ ਨੇ, ਆਮ ਪਰਿਵਾਰਾਂ ਦੇ ਬੱਚੇ ਹੀ ਨੇ। ਤੋ ਬੜੀ ਵੱਡੀ ਇਹ ਬੜੀ ਵੱਡੀ ਗੇਮ ਖੇਡੀ ਜਾ ਰਹੀ ਹੈ, ਸਿਆਸਤ ਦੀ ਗੇਮ ਹੈ ਜੀ, ਇਹਨੂੰ ਸਮਝਣ ਦੀ ਲੋੜ ਹੈ। ਬਹੁਤ ਕੁਝ ਵਾਪਰਦਾ। ਪਹਿਲਾਂ ਛੱਤੀ ਸਿੰਘਪੁਰਾ ਦੇ ਵਿੱਚ ਵੀ ਵਾਪਰਿਆ ਸੀ। ਅਸੀਂ ਤਾਂ ਉਹ ਪਿੰਡ ਵਿੱਚ ਦੀਵਾਨ ਲਾਉਣ ਗਏ ਸੀ, ਸਾਨੂੰ ਦੱਸਿਆ ਗਿਆ ਬਕਾਇਦਾ ਉਹਨਾਂ ਵੱਲੋਂ, ਕਹਿੰਦੇ ਅਨਾਉਂਸਮੈਂਟ ਹੋਈ ਗੁਰਦੁਆਰੇ, ਇਕੱਠੇ ਕੀਤੇ ਗਏ ਸਾਰੇ। ਉਹਨਾਂ ਵਿੱਚੋਂ ਤਾਂ ਕਈ ਪਰਿਵਾਰ ਵਿਚਾਰੇ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ, ਪਤਾ ਹੀ ਨਹੀਂ ਸੀ ਜਾਂਦਿਆਂ ਨੂੰ ਘਰ ਦੇ ਜੀ ਲੱਭਣੇ ਨਹੀਂ ਸਾਨੂੰ। ਇੱਕ ਵਾਰ ਥੋੜ੍ਹਾ ਹੋਇਆ ਇਹ ਤਾਂ। ਤੁਸੀਂ ਵੇਖੋ ਸਾਡੇ ਸਮਾਜ ਦੇ ਹਾਲਾਤ ਕੀ ਬਣ ਗਏ ਨੇ। ਤੋ ਇਹ ਪਹਿਲੀ ਵਾਰ ਨਹੀਂ ਹੋਇਆ। ਜਿਵੇਂ ਔਰੰਗਜ਼ੇਬ ਤਖਤ ਪ੍ਰਾਪਤ ਕਰਨ ਲਈ ਆਪਣੇ ਪਿਓ ਨੂੰ ਜੇਲ੍ਹ ਵਿੱਚ ਬੰਦ ਕਰਦਾ ਸੀ, ਅੱਜ ਵੀ ਸੱਤਾ ਹਾਸਲ ਕਰਨ ਵਾਸਤੇ ਬੜੀਆਂ ਦੀਆਂ ਬਲੀਆਂ ਦਿੱਤੀਆਂ ਜਾਂਦੀਆਂ ਨੇ, ਬਲਿਆਂ ਨੂੰ ਝਟਕਾਇਆ ਜਾਂਦਾ। ਇਹ ਗੇਮ ਹੈ, ਆਮ ਬੰਦੇ ਦੀ ਸਮਝ ਤੋਂ ਪਰੇ ਹੈ। ਜਿਹੜਾ ਬੰਦਾ ਕੇਵਲ ਦਾਲ ਪ੍ਰਸ਼ਾਦ ਤੱਕ ਜ਼ਿੰਦਗੀ ਜਿਉ ਰਿਹਾ ਨਾ, ਉਹ ਇਸ ਗੇਮ ਨੂੰ ਨਹੀਂ ਸਮਝ ਸਕਦਾ। ਉਹਨੂੰ ਤੇ ਉਹਨੂੰ ਤੇ ਇਹ ਵੀ ਨਹੀਂ ਪਤਾ ਲੱਗਦਾ ਮੇਰਾ ਆਪਣਾ ਕਿਹੜਾ ਤੇ ਬੇਗਾਨਾ ਕਿਹੜਾ। ਸਾਨੂੰ ਨਹੀਂ ਅਜੇ ਤੱਕ ਪਤਾ ਲੱਗਾ ਜੀ, ਨਹੀਂ ਪਤਾ ਲੱਗਾ ਆਪਾਂ ਨੂੰ ਅਜੇ ਤੱਕ, ਆਪਾਂ ਨੂੰ ਨਹੀਂ ਪਤਾ ਲੱਗਾ ਸਾਡਾ ਆਪਣਾ ਕਿਹੜਾ ਤੇ ਬੇਗਾਨਾ ਕਿਹੜਾ। ਕਿਹੜਾ ਸਾਨੂੰ ਪਿੱਛੇ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ, ਕਿਹੜਾ ਸਾਨੂੰ ਇਮੋਸ਼ਨਲ ਬਲੈਕਮੇਲ ਕਰਕੇ ਆਪਣੇ ਪਿੱਛੇ ਲਾ ਕੇ ਕਿਤੋਂ ਦਾ ਕਿਤੇ ਜਾ ਬੈਠਾ ਤੇ ਮਾਰ ਖਾਣ ਨੂੰ ਅਸੀਂ ਬੈਠੇ, ਕੁੱਟ ਅਸੀਂ ਖਾਈ ਜਾਈਏ। ਹਮ ਤੇ ਅਜੇ ਤੱਕ ਨਹੀਂ ਪਤਾ ਲੱਗਦਾ। ਬਾਅਦ ਵਿੱਚ ਅਸੀਂ ਸਵਾਏ ਪਛਤਾਵੇ ਤੋਂ ਹੋਰ ਕੁਝ ਨਹੀਂ ਰਹਿ ਜਾਂਦਾ ਆਪਣੇ ਪੱਲੇ। ਤੋ ਇਸ ਕਰਕੇ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ। ਆਪਣੀ ਕੌਮ ਦੀ ਹਿਸਟਰੀ ਪੜ੍ਹੋ, ਇਤਿਹਾਸ ਪੜ੍ਹੋ। ਦੋ ਕਿਤਾਬਾਂ, ਸਿੱਖ ਰਾਜ ਕਿਵੇਂ ਬਣਿਆ, ਗਿਆਨੀ ਸੋਹਣ ਸਿੰਘ ਸੀਤਲ, ਤੇ ਸਿੱਖ ਰਾਜ ਕਿਵੇਂ ਗਿਆ। ਸਿੱਖੋ, ਆਪਣੇ ਘਰਾਂ 'ਚ ਰੱਖੋ। ਜਦੋਂ ਸਮਾਂ ਲੱਗੇ ਨਾ ਕਿਤੇ, ਜਦੋਂ ਤੁਹਾਡੇ ਕੋਲ ਵਕਤ ਲੱਗੇ। ਆ ਕਈ ਨੌਜਵਾਨਾਂ ਦੇ ਫੋਨ ਆਉਂਦਾ, ਕਹਿੰਦੇ ਜੀ ਹੁਣ ਅਸੀਂ ਕਿਤਾਬ ਪੜ੍ਹਨੀ ਸ਼ੁਰੂ ਕੀਤੀ ਆ, ਖੇਤਾਂ 'ਚ ਹੁੰਦੇ ਆ, ਨਾਲ ਨਾਲ ਕਿਤਾਬ ਪੜ੍ਹੀਦੀ ਆ, ਦੋ ਚਾਰ ਪੇਜ ਪੜ੍ਹ ਲਈਦੇ ਆ। ਸਾਡੇ ਨਾਲ ਇੰਨਾ ਕੁਝ ਵਾਪਰਿਆ, ਇੰਨਾ ਸਾਡੇ ਨਾਲ ਜ਼ੁਲਮ ਹੋਇਆ ਸਾਡੇ ਨਾਲ।
ਸ਼ਹਿਰਾਂ ਦੇ ਸ਼ਹਿਰ ਉਜਾੜ ਤੇ ਗਏ। ਤੇ ਤੁਸੀਂ ਹੈਰਾਨ ਹੋਗੇ ਜਦੋਂ ਇਹ ਘੱਲੂਘਾਰਾ ਵਾਪਰਦਾ, ਵੱਡਾ ਘੱਲੂਘਾਰਾ ਸਤਾਰਾਂ ਸੌ ਬਾਹਠ ਵਿੱਚ, ਤੇ ਠੀਕ ਛੇਆਂ ਮਹੀਨਿਆਂ ਬਾਅਦ ਸਰਬੱਤ ਖਾਲਸਾ ਅੰਮ੍ਰਿਤਸਰ ਦੀ ਧਰਤੀ ਦੇ ਸਿੱਖ ਫੇਰ ਸੱਦਦੇ ਆ। ਉਹ ਆਪਣੇ ਆਪ ਖਤਮ ਕਰ ਗਏ ਆ। ਜਦੋਂ ਵੱਡਾ ਘੱਲੂਘਾਰਾ ਵਾਪਰਿਆ ਨਾ, ਸਿੱਖਾਂ ਨੂੰ ਪਤਾ ਵੀ ਅਸੀਂ ਤੇ ਜਿੰਨੇ ਹੈਗੇ ਇਹਨਾਂ ਨੇ ਫਿਰ ਜਿਵੇਂ ਇੱਕ ਕੁਕੜੀ ਆਪਣੇ ਬੱਚਿਆਂ ਨੂੰ ਨਹੀਂ ਆਪਣੇ ਪਹੁੰਚਿਆਂ 'ਚ ਰੱਖ ਰੱਖ ਕੇ ਬਚਾਉਂਦੀ, ਸਿੱਖਾਂ ਨੇ ਘੇਰਾ ਪਾ ਲਿਆ ਕਿ ਸਾਡੇ ਬੱਚੇ ਤੇ ਬੀਬੀਆਂ ਸਾਡੇ ਨਾਲ ਆ, ਬੰਨੇ ਬੰਨੇ ਇਹਨਾਂ ਦੇ ਹੋ ਗਿਆ ਕਿ ਜੰਗ ਲੜਨੀ ਹੈ, ਬੱਚਿਆਂ ਤੱਕ ਤੇ ਬੀਬੀਆਂ ਤੱਕ ਇਹ ਦੁਸ਼ਟ ਲੋਕ ਪਹੁੰਚਣ ਨਾ। ਤੀਹ ਹਜ਼ਾਰ ਦੇ ਕਰੀਬ ਇੱਕੇ ਦਿਨ ਸਿੱਖ ਸ਼ਹਾਦਤ ਦਾ ਜਾਮ ਪੀਂਦੇ ਆ। ਤੇ ਤੁਸੀਂ ਸੁਣ ਕੇ ਹੈਰਾਨ ਹੋ ਗਏ, ਜਿਹੜੇ ਸਿੱਖ ਬਚ ਗਏ ਨਾ ਮਗਰੋਂ, ਉਹਨਾਂ ਨੂੰ ਸ਼ਾਮ ਨੂੰ ਅਰਦਾਸ ਪਤਾ ਕੀਤੀ ਕਿ ਸੱਚਿਆ ਪਾਤਸ਼ਾਹ, ਚਾਰ ਪਹਿਰ ਦਿਨ ਸੁੱਖ ਦਾ ਬਤੀਤ ਹੋਇਆ ਤੇ ਚਾਰ ਪਹਿਰ ਰੈਣ ਆਈ ਸੁੱਖ ਦੀ ਬਤੀਤ ਕਰਨੀ। ਆਪਣੇ ਪਰਿਵਾਰਾਂ ਦੇ ਤਿੰਨ ਤਿੰਨ ਚਾਰ ਚਾਰ ਜੀ ਸ਼ਹੀਦ ਕਰਾ ਕੇ ਵੀ ਉਹ ਦਿਨ ਨੂੰ ਚਾਰ ਪਹਿਰ ਸੁੱਖਾਂ ਦਾ ਕਹਿੰਦੇ ਆ। ਤੇ ਸਾਡੀ ਕਿਤੇ ਅੱਧਾ ਕਿੱਲਾ ਕਣਕ ਸੜ ਜਾਏ ਨਾ, ਅਸੀਂ ਰੱਬ ਨੂੰ ਗਾਲਾਂ ਕੱਢਣ ਲੱਗ ਪੈਂਦੇ, ਉਲਾਮੇ ਦੇਣ ਲੱਗ ਪੈਂਦੇ, ਮੈਂ ਤੇ ਮਰਨ ਲੱਗਾ, ਰੋਣ ਲੱਗ ਪਏ ਨੇ। ਕਿੱਥੇ ਸਿੱਖ ਬੱਚੇ ਦੇ ਟੁਕੜੇ ਕਰਵਾ ਕੇ ਵੀ ਅੱਖਾਂ 'ਚ ਹੰਝੂ ਨਾ ਲਿਆਵੇ, ਤੇ ਕਿੱਥੇ ਅੱਜ ਪਤਾ ਵੀ ਅਗਲੇ ਸਾਲ ਕਣਕ ਫੇਰ ਹੋ ਜਾਣੀ ਹੈ। ਤੋ ਇੱਕ ਮੈਂ ਬੇਨਤੀ ਕਰਾਂ, ਇਹ ਆ ਅੱਗਾਂ ਬਾਰੇ ਵੀ ਮੈਂ ਦੋ ਦਿਨ ਪਹਿਲਾਂ ਵੀਡੀਓ ਪਾਈ ਸੀ ਵੀ ਅੱਗਾਂ ਲੱਗਦੀਆਂ ਘੱਟ ਨੇ ਲਾਈਆਂ, ਕਿਉਂਕਿ ਜਿਹੜਾ ਬੰਦਾ ਪਹਿਲਾਂ ਪਹਿਲਾਂ ਸਮਾਂ ਹੁੰਦਾ ਸੀ ਨਾ, ਕਿਸੇ ਦੇ ਟਰੈਕਟਰ ਦੇ ਵਿੱਚ ਨਾ ਜਾਣ ਕੇ ਖੰਡ ਪਾ ਜਾਣੀ, ਇਹ ਵੀ ਜ਼ਮਾਨਾ ਰਿਹਾ। ਪਤਾ ਹੋਣਾ ਅੱਗੇ ਕੋਈ ਟਰੈਕਟਰ ਕਿਤੇ ਡੱਕਣਾ ਨਾ, ਉਹਦਾ ਢੱਕਣ ਖੋਲ ਕੇ ਨਾ ਡੀਜ਼ਲ ਵਾਲੀ ਟੈਂਕੀ ਦਾ ਤੇ ਵਿੱਚ ਖੰਡ ਦੀ ਕੌਲੀ ਸੁੱਟ ਜਾਣੀ ਵੀ ਆਪੇ ਇੰਜਣ, ਯਾਨੀ ਕਿ ਸਾਡੇ ਕੋਲ ਲਿਆਂਦਾ ਨਹੀਂ ਜਾਣਾ, ਤੇ ਜਿਨ੍ਹਾਂ ਦਾ ਹੈਗਾ ਉਹਨਾਂ ਦਾ ਤਾਂ ਇੰਜਣ ਖਰਾਬ ਕਰੋ, ਇਹ ਨਾ ਪੈਲੀ ਵਾਹੁਣ ਜੋਗੇ ਰਹਿਣ, ਯਾਨੀ ਕਿ ਮਸ਼ੀਨਰੀ ਖਰਾਬ ਕਰਨੀ। ਇਦਾਂ ਦੇ ਲੋਕ ਵੀ ਹੈਗੇ ਸੀ ਜਿਹੜੇ ਲੋਕ ਦੂਜਿਆਂ ਦਾ ਨੁਕਸਾਨ ਕਰਦੇ, ਯਾਨੀ ਕਿ ਬੰਦਾ ਆਪਣੇ ਅੰਦਰ ਦਾ ਜ਼ਹਿਰ ਤੇ ਬਾਹਰ ਕੱਢਦਾ ਹੀ ਆ ਨਾ। ਅੰਦਾਜ਼ਾ ਲਾਇਓ, ਜਿਹੜੇ ਬੰਦੇ ਥੋੜੇ ਥੋੜੇ ਪੈਸਿਆਂ ਤੇ ਬੰਦਿਆਂ ਦੇ ਕਤਲ ਕਰ ਸਕਦੇ ਹੋ, ਥੋੜੇ ਥੋੜੇ ਪੈਸੇ ਲੈ ਕੇ ਫਸਲਾਂ ਨੂੰ ਅੱਗ ਲਾਉਣੀ ਉਹਨਾਂ ਵਾਸਤੇ ਕਿੰਨੀ ਕੁ ਔਖੀ ਭਲਾ। ਸਮਝ ਆ ਰਹੀ ਹੈ ਗੇਮ? ਤੇ ਅੱਗਾਂ ਲੱਗੀਆਂ ਵੀ ਇੱਕੇ ਬੰਨੇ ਆ, ਇੱਕ ਪਿੰਡ 'ਚ ਬੁਝਾ ਰਹੇ ਸੀ, ਦੂਜੇ ਪਿੰਡ ਫੇਰ ਲੱਗ ਗਈ, ਦੂਜੇ ਪਿੰਡ ਬੁਝਾ ਰਹੇ ਸੀ, ਤੀਜੇ ਪਿੰਡ ਫੇਰ ਲੱਗ ਗਈ। ਤੇ ਮੈਂ ਤਾਂ ਇੱਕ ਦਿਨ ਬੇਨਤੀ ਕੀਤੀ ਸੀ, ਪੰਦਰਾਂ ਵੀਹ ਦਿਨ ਨਾ ਆਪਣੀਆਂ ਫਸਲਾਂ ਦੀ ਰਾਖੀ ਕਰ ਲਿਆ ਕਰੋ, ਪੁੱਤਾਂ ਦੀ ਤਰ੍ਹਾਂ ਤੇ ਆਪਾਂ ਫਸਲਾਂ ਪਾਲਦੇ ਹਾਂ। ਪੰਦਰਾਂ ਵੀਹ ਦਿਨ ਆਪਣੇ ਖੇਤਾਂ ਵਾਲੇ ਬੰਨੇ ਠੀਕਰੀ ਪਹਿਰੇ ਲਾ ਲਓ, ਜਦੋਂ ਤੱਕ ਫਸਲ ਘਰ ਨਹੀਂ ਆ ਜਾਂਦੀ। ਕਰਨਾ ਤੇ ਪੈਣਾ ਹੀ ਆ ਨਾ ਕੁਝ ਹੁਣ ਤੁਹਾਨੂੰ। ਹੁਣ ਤੁਸੀਂ ਘਰ ਸੁੱਤੇ ਹੋਏ ਏਸੀ ਲਾ ਕੇ, ਹੁਣ ਇਹ ਵੀ ਇੱਕ ਜ਼ਮਾਨਾ ਪੁਰਾਣਾ ਜ਼ਮਾਨਾ ਸੀ, ਲੋਕ ਖੇਤਾਂ 'ਚ ਰਹਿੰਦੇ ਸੀ, ਫਸਲਾਂ ਦੇ ਵਿੱਚ ਰਹਿੰਦੇ ਸੀ ਤੇ ਘਟਨਾਵਾਂ ਘੱਟ ਵਾਪਰਦੀਆਂ ਸੀ। ਹੁਣ ਤਾਂ ਉਦੋਂ ਪਤਾ ਲੱਗਦਾ ਜਦੋਂ ਤੱਕ ਚਾਰ ਪੰਜ ਕਿੱਲੇ ਸੜ ਜਾਂਦੇ ਆ, ਪਿੰਡ ਤੱਕ ਖਬਰ ਜਾਂਦੇ ਦਾ ਨਾ ਆਪਣੇ ਕੋਈ ਐਡਾ ਪ੍ਰਭਾਵ। ਅਸੀਂ ਦੇਸੀ ਘਿਓ ਦੀਆਂ ਜਲੇਬੀਆਂ ਦੇ ਲੰਗਰ ਲਾ ਸਕਦੇ ਹਾਂ, ਕਬੱਡੀਆਂ ਦੇ ਕੱਪ ਮਹਿੰਗੇ ਮਹਿੰਗੇ ਪੈਸੇ ਲਾ ਕੇ ਕਰਾ ਸਕਦੇ ਹਾਂ। ਜੇ ਫਾਇਰ ਦੀਆਂ ਗੱਡੀਆਂ ਪਿੰਡਾਂ ਵਿੱਚ ਦੋ ਦੋ ਤਿੰਨ ਤਿੰਨ ਦਾ ਪ੍ਰਬੰਧ ਕੀਤਾ ਜਾ ਸਕੇ ਤੇ ਆਪਣੇ ਇਲਾਕੇ 'ਚ ਵੀ ਬੜੀ ਵੱਡੀ ਸਹੂਲਤ ਹੋ ਸਕਦੀ ਹੈ।
ਇਸ ਬੰਨੇ ਸਾਨੂੰ ਆਪਣੀ ਸੇਵਾ ਲਾਉਣ ਦੀ ਲੋੜ ਹੈ। ਇੱਕ ਦੋ ਐਂਬੂਲੈਂਸ ਆਪਣੇ ਪਿੰਡ ਵਿੱਚ ਖਲੋਤੀਆਂ ਹੋਣ, ਕਿਤੇ ਐਮਰਜੈਂਸੀ ਕਿਸੇ ਮਰੀਜ਼ ਨੂੰ ਜ਼ਰੂਰਤ ਪਵੇ। ਮੈਂ ਤਾਂ ਪਿਛਲੇ ਦਿਨ ਹੀ ਬੇਨਤੀ ਕੀਤੀ ਸੀ, ਕਿੰਨੇ ਪਿੰਡ ਵੇਖ ਲਓ ਤੁਸੀਂ ਪੰਜਾਬ ਦੇ, ਹਸਪੀਟਲ ਹਮੇਸ਼ਾ ਵੱਡਿਆਂ ਸ਼ਹਿਰਾਂ 'ਚ, ਅੰਮ੍ਰਿਤਸਰ ਹੈ, ਲੁਧਿਆਣੇ ਹੈ, ਜਲੰਧਰ ਹੈ, ਪੀਜੀਆਈ ਚੰਡੀਗੜ੍ਹ, ਉੱਥੇ ਚੰਡੀਗੜ੍ਹ ਹੈ। ਹੁਣ ਜੇ ਇਹੋ ਹੀ ਹਸਪੀਟਲਾਂ ਦੀਆਂ ਬ੍ਰਾਂਚਾਂ ਦਸਾਂ ਦਸਾਂ ਪੰਦਰਾਂ ਪੰਦਰਾਂ ਪਿੰਡਾਂ ਦੇ ਵਿੱਚ ਕਾਹੇ ਖੁੱਲੀਆਂ ਹੁੰਦੀਆਂ ਤੇ ਮਰੀਜ਼ ਆਪਣਾ ਲਾਗੇ ਆਪਾਂ ਨੂੰ ਆਪਣੇ ਹਸਪੀਟਲ ਖੜਨਾ ਸੌਖਾ ਸੀ, ਭਾਵੇਂ ਉਹਨਾਂ ਦੀਆਂ ਬ੍ਰਾਂਚਾਂ ਹੁੰਦੀਆਂ ਵੱਡੇ ਹਸਪੀਟਲਾਂ ਦੀਆਂ। ਇਦਾਂ ਹੀ ਕਾਲਜ ਯੂਨੀਵਰਸਿਟੀਆਂ ਆਪੋ ਆਪਣੇ ਦਸਾਂ ਦਸਾਂ ਵੀਹਾਂ ਵੀਹਾਂ ਪਿੰਡਾਂ ਦੇ ਵਿੱਚ ਕਾਏ ਵੱਡੇ ਵੱਡੇ ਕਾਲਜ ਤੇ ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਦੀਆਂ ਬ੍ਰਾਂਚਾਂ ਖੁੱਲੀਆਂ ਹੁੰਦੀਆਂ। ਇੱਕ ਕਿਸਾਨ ਦਾ ਬੱਚਾ, ਇੱਕ ਮਜ਼ਦੂਰ ਮਿਹਨਤ ਕਸ਼ ਕਰਨ ਵਾਲੇ ਦਾ ਬੱਚਾ ਪਿੰਡ ਵਿੱਚੋਂ ਆਪਣੇ ਸਾਈਕਲ ਤੇ, ਆਪਣੀ ਸਕੂਟਰੀ ਤੇ, ਮੋਟਰਸਾਈਕਲ ਤੇ ਘਰੋਂ ਜਾਂਦਾ, ਤਿਆਰ ਹੋ ਕੇ ਸਟੱਡੀ ਕਰਕੇ ਸ਼ਾਮ ਨੂੰ ਆਪਣੇ ਘਰ ਆ ਜਾਂਦਾ। ਵੱਡਿਆਂ ਵੱਡਿਆਂ ਸ਼ਹਿਰਾਂ 'ਚ ਪੜ੍ਹਾਈ ਨਾਲੋਂ ਵੱਧ ਉੱਥੇ ਰਿਹਾਇਸ਼ ਦੇ ਖਰਚੇ ਆ। ਅੱਛਾ, ਇਹ ਕਾਲਜ ਯੂਨੀਵਰਸਿਟੀਆਂ ਤੇ ਹਸਪੀਟਲਾਂ ਦੀ ਮੰਗ ਕਰਨੀ ਕਿਹਨੇ ਸੀ ਭਲਾ? ਵੋਟਰ ਨੇ, ਜਿਹਨੇ ਵੋਟ ਪਾਉਣੀ ਸੀ ਲੀਡਰ ਨੂੰ। ਤੇ ਵੋਟਰ ਨੇ ਕੀ ਮੰਗਿਆ ਭਲਾ? ਭੁੱਕੀ, ਡੋਡੇ, ਸ਼ਰਾਬ ਦੀਆਂ, ਬੋਲੋ ਭਾਈ, ਪੇਟੀਆਂ, ਵੱਡੀ ਕਿਸੇ ਨੇ ਫਰਿੱਜ ਮੰਗ ਲਈ, ਕਿਸੇ ਨੇ ਕੋਈ, ਇੱਥੋਂ ਤੱਕ ਗੱਲ ਰਹਿ ਗਈ। ਜਿਹਨੇ ਫਰਿੱਜ ਮੰਗੀ ਉਹਨੇ ਦੂਜੇ ਨਾਲੋਂ ਥੋੜ੍ਹੀ ਜਿਹੀ ਤਰੱਕੀ ਕਰ ਲਈ ਵੀ ਨਸ਼ਾ ਨਹੀਂ ਮੰਗਿਆ। ਕਈਆਂ ਤੇ ਸ਼ਰਾਬ ਦੀਆਂ ਪੇਟੀਆਂ ਜੀ ਪੰਜ ਸਾਲ ਲਿਖ ਕੇ ਦੇ ਦਿੱਤੇ। ਫੇਰ ਆਂਦੇ ਜੀ ਸਾਡੇ ਇਲਾਕੇ ਦਾ, ਮਾਫ ਕਰਨਾ ਸਾਨੂੰ। ਮੈਂ ਤਾਂ ਕਦੀ ਕਦੀ ਸੋਚਦਾ ਦੋ ਸੌ ਉਨਤਾਲੀ ਸਾਲ ਦਾ ਸਮਾਂ ਸਾਡੇ ਪਾਤਸ਼ਾਹ ਸਾਨੂੰ ਅਕਲ ਦਿੰਦਿਆਂ ਲਾ ਗਏ, ਅਕਲ ਲੈ ਲਓ, ਅਕਲ ਲੈ ਲਓ, ਸਿਆਣੇ ਬਣ ਜਾਓ, ਸਿਆਣੇ ਬਣ ਜਾਓ। ਪਰ ਸਾਡੇ ਸਮਾਜ ਦੇ ਬੇਅਕਲੇ ਲੋਕਾਂ ਨੇ ਅਕਲ ਦੇ ਦਾਤੇ ਧੰਨ ਗੁਰੂ ਅਰਜਨ ਸਾਹਿਬ ਵਰਗੀ ਸ਼ਖਸੀਅਤ ਨੂੰ ਤੱਤੀਆਂ ਤਵੀਆਂ ਤੇ ਬਿਠਾ ਦਿੱਤਾ। ਬੇਅਕਲੇ ਲੋਕ ਹੀ ਹੋਣਗੇ। ਜਿਸ ਸੀਸ ਵਿੱਚੋਂ ਸੁਖਮਨੀ ਸਾਹਿਬ ਵਰਗੀ ਬਾਣੀ ਦਾ ਜਨਮ ਹੋਇਆ ਹੋਵੇ, ਜਿਸ ਸੀਸ ਉੱਤੇ ਛਤਰ ਝੁੱਲਣੇ ਚਾਹੀਦੇ ਸੀ, ਇਹਨਾਂ ਦੁਸ਼ਟ ਲੋਕਾਂ ਨੇ ਉਸ ਸੀਸ ਉੱਤੇ ਤੱਤਾ ਰੇਤਾ ਪਾਇਆ। ਕਦੀ ਸੋਚ ਸਕਦੇ ਹੋ ਜਿਸ ਸੁਰਤ ਵਿੱਚੋਂ ਸੁਖਮਨੀ ਸਾਹਿਬ ਵਰਗੀ ਬਾਣੀ ਦਾ ਜਨਮ ਹੋਇਆ ਹੋਵੇ, ਜਿਸ ਮਹਾਨ ਸਤਿਗੁਰ ਨੂੰ ਗੁਰੂ ਅਰਜਨ ਪ੍ਰਤੱਖ ਹਰ ਭੱਟ ਸਾਹਿਬਾਨਾਂ ਨੇ ਕਿਹਾ ਹੋਵੇ, ਦੇਗ ਵਿੱਚ ਉਬਾਲਾ ਦਿੱਤਾ ਗਿਆ, ਦੇਗ ਵਿੱਚ ਉਬਾਲਾ ਦਿੱਤਾ। ਕੌਣ ਸੀ ਉਹ ਲੋਕ? ਬਾਹਰੋਂ ਆਏ ਸੀ? ਇੱਥੇ ਸੀ ਲੋਕ। ਕੀ ਜ਼ੁਲਮ ਸੀ ਮਹਾਰਾਜ ਦਾ? ਸਿਆਣੇ ਕਰ ਰਹੇ ਸੀ ਸਾਨੂੰ, ਸਾਡੇ ਹੱਕਾਂ ਦੀ ਜੰਗ ਲੜ ਰਿਹਾ ਸੀ, ਸਾਨੂੰ ਸਾਨੂੰ ਸਮਝਾ ਰਿਹਾ ਸੀ ਕਿ ਮਨੁੱਖ ਕੀ ਹੁੰਦਾ ਵਾ, ਇਨਸਾਨ ਕੀ ਹੁੰਦਾ ਵਾ, ਨਫ਼ਰਤ ਨਾ ਕਰੋ, ਈਰਖਾ ਨਾ ਕਰੋ, ਕਿਸੇ ਦਾ ਹੱਕ ਨਾ ਖਾਓ, ਆਪਣੀ ਖਾਓ, ਜ਼ੁਲਮ ਨਾ ਕਰੋ। ਅੱਜ ਤਾਂ ਜ਼ੁਲਮ ਹੋ ਰਹੇ ਨੇ। ਤੇ ਇੱਕ ਬੇਨਤੀ ਮੈਂ ਅਕਸਰ ਕਰਦਾ ਹੁੰਨਾ, ਗਲਤ ਤਰੀਕੇ ਨਾਲ ਕਮਾਈ ਆਉਂਦੀ ਬਹੁਤ ਛੇਤੀ ਹੈ, ਪਰ ਲੈ ਕੇ ਬਹੁਤ ਕੁਝ ਜਾਂਦੀ ਹੈ। ਨੀਂਦਾਂ ਲੈ ਜਾਂਦੀ ਹੈ, ਆਰਾਮ ਲੈ ਜਾਂਦੀ ਹੈ, ਤੁਹਾਡੇ ਘਰ ਦਾ ਸੁਹੱਪਣ ਸਭ ਕੁਝ ਖੂਹ 'ਚ ਪੈ ਜਾਂਦਾ ਹੈ। ਤੇ ਇਹ ਐਵੇਂ ਨਹੀਂ ਵਾਪਰ ਰਿਹਾ, ਬਹੁਤ ਕੁਝ ਹੈ ਇਹਦੇ ਪਿੱਛੇ, ਬਹੁਤ ਵੱਡੀ ਗੇਮ ਹੈ। ਇਸ ਕਰਕੇ ਆਓ ਆਪੋ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਓ, ਖੰਡੇ ਦੀ ਪੌਲ ਲਓ ਆਪਣੇ ਘਰਾਂ ਵਿੱਚ। ਸਵੇਰੇ ਭੈਣੋ, ਤੁਹਾਡੇ ਗਾੜੀ ਹੱਥ ਜੋੜ ਕੇ ਬੇਨਤੀ ਆ, ਬਹੁਤ ਅੱਜ ਕੱਲ੍ਹ ਘਰਾਂ 'ਚ tv ਐਲਈਡੀਆਂ ਆ ਗਈਆਂ, ਮਾੜੀਆਂ ਨਹੀਂ ਹੈਗੀਆਂ, ਪਰ ਥੋੜ੍ਹਾ ਜਿਹਾ ਸਮਾਂ ਗੁਰਬਾਣੀ ਵਾਲੇ ਬੰਨੇ ਲਾਓ। ਆਪਣੀਆਂ ਧੀਆਂ ਨੂੰ ਘਰਾਂ ਵਿੱਚ ਰੋਟੀ ਪਕਾਉਣੀ, ਸਬਜ਼ੀ ਬਣਾਉਣੀ। ਆੜੇ ਤਲਾਕ ਹੋ ਰਿਹਾ ਨਾ ਵਿਆਹ ਤੋਂ ਬਾਅਦ, ਹੁਣੇ ਮੈਂ ਵੀਰਾਂ ਨਾਲ ਗੱਲ ਕਰ ਰਿਹਾ ਸੀ, ਪੁਰਾਣੀਆਂ ਬੀਬੀਆਂ ਕੱਲੀ ਕੱਲੀ ਬੀਬੀ ਦਸ ਦਸ ਬੰਦੇ ਨੂੰ ਰੋਟੀ ਖਵਾ ਦਿੰਦੀ ਸੀ। ਆਹ ਜਿਹੜੀਆਂ ਅਗਲੀਆਂ ਲੜਕੀਆਂ ਨੇ ਨਾ, ਜਿਹੜੀ ਅਗਲੀਆਂ ਬੀਬੀਆਂ ਜਿਹੜੀਆਂ ਵਿਆਹੀਆਂ ਜਾ ਰਹੀਆਂ ਨੇ, ਟਾਵਿਆਂ ਨੂੰ ਛੱਡ ਕੇ ਮੈਂ ਮਾਫੀ ਮੰਗ ਲਵਾਂ ਪਹਿਲਾਂ। ਘਰ 'ਚ ਦੋ ਚਾਰ ਪ੍ਰਾਹੁਣੇ ਆ ਜਾਣ ਨਾ, ਹੁਣ ਜਿਹਨੇ ਕਦੀ ਪੇਕੇ ਦੋ ਰੋਟੀਆਂ ਨਹੀਂ ਬਣਾਈਆਂ, ਹੁਣ ਤੇ ਬੁਖਾਰ ਚੜ੍ਹ ਜਾਣਾ ਉੱਦਾਂ ਹੀ। ਹੋ ਸਕਦਾ ਮਰਦੀ ਜਿਉਂਦੀ ਰੋਟੀ ਖਵਾ ਦੇਵੇ ਆਏ ਪ੍ਰਾਹੁਣਿਆਂ ਨੂੰ, ਪਰ ਬਾਅਦ 'ਚ ਜਿਹੜੀ ਭਾਈ ਦੀ ਕਲਾਸ ਲੱਗਣੀ ਆ, ਉਹਦਾ ਜਿਹੜਾ ਬੁਰਾ ਹਾਲ ਹੋਣਾ ਵਾ, ਉਹ ਤੇ ਵਿਚਾਰਾ ਉਹੀ ਜਾਣਦਾ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਦੇ ਸੀ ਆਪਾਂ ਗਿਆਨੀ ਸਰਬਜੀਤ ਸਿੰਘ ਦੀ ਕਥਾ ਪੁਲਵਾਮਾ ਦੇ ਬਾਰੇ ਵਿੱਚ। ਮੈਂ ਕਹਿੰਦੀ ਹਾਂ ਬੜੀ ਇੱਕ ਦੁਖੀ ਘਟਨਾ ਜਿਹੜੀ ਹੈ ਨਾ ਉਹ ਵਾਕਿਆ ਹੋਈ ਹੈ। ਇਹ ਜਿਹੀਆਂ ਜਿਹੜੇ ਵਾਕਿਆਤ ਹੈ ਇਹ ਹੁੰਦੇ ਰਹਿੰਦੇ ਆ, ਲੇਕਿਨ ਜਿਸਲੇ ਇੱਕ ਨਿਆਂ ਹੁੰਦਾ ਵਾ ਫਿਰ ਇਨਸਾਨ ਨੂੰ ਦੁੱਖ ਲੱਗਦਾ, ਕਿਉਂਕਿ ਇਨਸਾਨ ਬੇਸ਼ੱਕ ਕੋਈ ਹਿੰਦੂ ਆ, ਸਿੱਖ ਹੈ, ਮੁਸਲਮ, ਇਨਸਾਨ ਤੇ ਇਨਸਾਨੀਅਤ ਹੈ ਨਾ, ਉਹ ਤੇ ਹਰ ਇੱਕ ਇਨਸਾਨ ਨੂੰ ਦੁੱਖ ਲੱਗਦਾ ਵਾ। ਬਾਕੀ ਜਿਹੜੀ ਇਹ ਗੱਲ ਕਰਨ ਡਏ ਸੀ ਕਿ ਇਹ ਇੱਕ ਜਿਹੜੀ ਹਕੂਮਤ ਹੈ ਉਹਨੂੰ ਐਕਸ਼ਨ ਲੈਣਾ ਚਾਹੀਦਾ ਵਾ, ਉਹ ਇਸ ਚੀਜ਼ ਦੇ ਖਿਲਾਫ ਐਕਸ਼ਨ ਲਵੇ, ਕਿਉਂਕਿ ਇਹ ਦੁਬਾਰਾ ਇਹੋ ਜਿਹੇ ਵਾਕਿਆਤ ਨਾ ਹੋਣ, ਕਿਉਂਕਿ ਜ- ਜਿਹੜੀਆਂ ਮਾਸੂਮ ਜਾਨਾਂ ਨੇ ਉਹ ਚਲੀਆਂ ਜਾਂਦੀਆਂ ਨੇ, ਉਹਨਾਂ ਦੇ ਖਾਨਦਾਨ ਪਿੱਛੇ ਵਿਚਾਰੇ ਰੋਂਦੇ ਰਹਿ ਜਾਂਦੇ ਨੇ। ਮੈਂ ਕਹਿੰਦੀ ਮੈਂ ਮੈਂ ਵੀ ਇਹਨਾਂ ਦੀ ਇੱਕ ਹਮਾਇਤ ਕਰਦੀ ਹਾਂ, ਇਹਨਾਂ ਦੇ ਨਾਲ ਮਜ਼ੱਮਤ ਕਰਦੀ ਹਾਂ ਕਿ ਇਹ ਜਿਹੜਾ ਵਾ ਵਾਕਿਆਤ ਇਹ ਨਹੀਂ ਹੋਣੇ ਚਾਹੀਦੇ। ਬਾਕੀ ਜਿਹੜੀ ਦੂਸਰੀ ਗੱਲ ਉਹ ਕਰਨ ਡਏ ਸੀ ਗੰਦਮ ਦੇ ਬਾਰੇ ਵਿੱਚ, ਉਹਨਾਂ ਨੂੰ ਅੱਗ ਲੱਗ ਜਾਂਦੀ ਹੈ। ਬਿਲਕੁਲ ਮੈਂ ਕੱਲ੍ਹ ਵੀ ਇਹਨਾਂ ਦੀ ਇੱਕ ਵੀਡੀਓ ਪਾਈ ਸੀ, ਉਹ ਵੀ ਲਾਜ਼ਮੀ ਦੇਖਿਓ, ਔਰ ਅੱਜ ਵੀ, ਕਿ ਗੰਦਮ ਜਿਹੜੀ ਆ ਤੁਸੀਂ ਉਹਦੀ ਰਾਖੀ ਖੁਦ ਕਿਉਂ ਨਹੀਂ ਰੱਖਦੇ? ਤੁਸੀਂ ਦਸ ਪੰਦਰਾਂ ਦਿਨ ਰੱਖ ਲਓ, ਜੇ ਤੁਸੀਂ ਪੂਰਾ ਸਾਲ ਲਾ ਕੇ ਮਿਹਨਤ ਕਰਕੇ ਉਹਨੂੰ ਕੀਤਾ, ਆਖਰ 'ਤੇ ਉਹਨੂੰ ਕੁਛ ਲੋਕ ਅੱਗ ਲਾ ਦਿੰਦੇ ਆ, ਔਰ ਜਿਹੜੇ ਲਾਉਂਦੇ ਆ ਉਹ ਬਹੁਤ ਗਲਤ ਕਰਦੇ ਆ, ਕਿਉਂਕਿ ਇੱਕ ਵਿਚਾਰੇ ਕਿਸਾਨਾਂ ਦੀ ਇੱਕ ਆਸ ਹੁੰਦੀ ਆ ਪੂਰੇ ਸਾਲ ਦੀ, ਉਹਨਾਂ ਦੇ ਇਹਦੇ ਤੋਂ ਕਰਜ਼ੇ ਚੁਕਾਉਣੇ ਹੁੰਦੇ ਆ, ਕਿਸੇ ਨੇ ਆਪਣੀ ਧੀ ਦਾ ਵਿਆਹ ਕਰਨਾ ਹੁੰਦਾ ਵਾ, ਬੜੀਆਂ ਆਸਾਂ ਲਾਈਆਂ ਹੁੰਦੀਆਂ ਵਾ, ਔਰ ਜਿਸਲੇ ਕੋਈ ਇਹੋ ਜਿਹੀ ਘਟੀਆ ਹਰਕਤ ਇੱਕ ਜਾਂ ਅੱਗ ਲਾ ਦਿੰਦਾ, ਬਹੁਤ ਗਲਤ ਕਰਦਾ ਵਾ, ਕਿਉਂਕਿ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ ਹੈ। ਇਨਸਾਨੀਅਤ ਵਾਲੇ ਕੰਮ ਕਰਨੇ ਚਾਹੀਦੇ, ਜਿਹੜੇ ਗੁਰੂ ਸਾਹਿਬਾਨ ਨੇ ਦੱਸਿਆ ਉਹ ਕੰਮ ਕਰਨੇ ਚਾਹੀਦੇ ਆ। ਗੁਰੂ ਸਾਹਿਬਾਨ ਨੇ ਤਾਂ ਕਿਹਾ ਸੀ, ਗੁਰੂ ਸਾਹਿਬਾਨ ਆਏ ਸੀ ਸਭ ਦੇ ਭਲੇ ਵਾਸਤੇ, ਉਹ ਇਹੋ ਜਿਹੇ ਕੰਮਾਂ ਤੋਂ ਰੋਕਣ ਆਏ ਸੀ, ਲੇਕਿਨ ਅਸੀਂ ਕਿਹੜੇ ਕੰਮ 'ਚ ਅੱਜ ਕੱਲ੍ਹ ਦੇ ਜਿਹੜੇ ਦੌਰ 'ਚ ਸਮਾਜ 'ਚ ਨਜ਼ਰ ਆਉਂਦੇ, ਉਹ ਕਿਹੜੇ ਕੰਮ 'ਚ ਲੱਗੇ ਹੋਏ ਨੇ? ਉਹ ਇੱਕ ਦੂਸਰੇ ਦੀ ਲੱਤ ਖਿੱਚਣ ਲੱਗੇ ਨੇ। ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ, ਬਲਕਿ ਅਗਰ ਕੋਈ ਉੱਤੇ ਜਾਣ ਦਿਆ ਨਾ, ਉਹਦੀ ਸਪੋਰਟ ਕਰਨੀ ਚਾਹੀਦੀ। ਇਹ ਗਰੀਬ ਜਿਹੜੇ ਕਿਸਾਨਾਂ ਦੀ ਗੰਦਮ ਹੁੰਦੀ ਹੈ, ਉਹਨਾਂ ਨੇ ਬੜੀਆਂ ਆਸਾਂ ਵਾ ਇਹਦੇ 'ਤੇ। ਇਹੋ ਜਿਹਾ ਕੰਮ ਜਿਹੜੇ ਲੋਕ ਕਰਦੇ, ਅੱਗ ਲਾ ਦਿੰਦੇ, ਉਹਨਾਂ ਨੂੰ ਨਹੀਂ ਕਰਨਾ ਚਾਹੀਦਾ। ਬਾਕੀ ਗਿਆਨੀ ਸਰਬਜੀਤ ਸਿੰਘ ਬੜੀਆਂ ਵਧੀਆ ਗੱਲਾਂ ਕਰਨ ਡਏ ਸੀ, ਜੋ ਕੁਛ ਸਾਨੂੰ ਅੱਜ ਕੱਲ੍ਹ ਸਮਾਜ ਦੇ ਵਿੱਚ ਨਜ਼ਰ ਆਉਂਦੇ ਆ ਨਾ, ਉਹਦੀਆਂ ਗੱਲਾਂ ਕਰਨ ਡਏ ਸੀ। ਸਾਨੂੰ ਇਹਨਾਂ ਦੀਆਂ ਗੱਲਾਂ ਨੂੰ ਫੋਲੋ ਕਰਨਾ ਚਾਹੀਦਾ ਵੈ। ਅਗਰ ਅਸੀਂ ਜਿੰਜ ਕਿ ਉਹ ਕਹਿੰਦੇ ਸੀ ਕਿ ਆਪਣੀ ਜਿਹੜੀ ਗੰਦਮ ਹੈ ਉਹਦਾ ਧਿਆਨ ਰੱਖ ਲਓ ਦਸ ਪੰਦਰਾਂ ਦਿਨ, ਅਤੇ ਇਸ ਚੀਜ਼ ਤੋਂ ਤੁਸੀਂ ਬਚ ਜਾਓਗੇ, ਅਤੇ ਉਹਨਾਂ ਦੀ ਗੱਲ ਮੰਨ ਲੈਣੀ ਚਾਹੀਦੀ ਹੈ, ਕਿਉਂਕਿ ਨੁਕਸਾਨ ਤੋਂ ਨੁਕਸਾਨ ਜਿਹੜਾ ਵਾ ਉਹ ਤਾਂ ਹੋ ਗਿਆ, ਲੇਕਿਨ ਅਗਰ ਅਸੀਂ ਧਿਆਨ ਰੱਖਾਂਗੇ ਤਾਂ ਸ਼ਾਇਦ ਅਸੀਂ ਇਸ ਨੁਕਸਾਨ ਤੋਂ ਬਚ ਜਾਈਏ। ਬਾਕੀ ਉਹ ਪੁਲਵਾਮਾ ਦੀ ਜਿਹੜੀ ਮਜ਼ੱਮਤ ਕਰਨ ਡਏ ਸੀ, ਅਸੀਂ ਵੀ ਉਹਦੀ ਕਰਦੇ ਹਾਂ, ਕਿਉਂਕਿ ਇਹੋ ਜਿਹੇ ਵਾਕਿਆਤ ਨਹੀਂ ਹੋਣੇ ਚਾਹੀਦੇ। ਮਾਸੂਮ ਜਾਨਾਂ, ਉਹਨਾਂ ਦਾ ਕੀ ਕਸੂਰ ਹੁੰਦਾ ਵੈ? ਬਾਕੀ ਮੈਨੂੰ ਤਾਂ ਇਹ ਵੀਡੀਓ ਜਿਹੜੀ ਹੈ ਨਾ, ਬੜੀ ਇੱਕ ਇਮੋਸ਼ਨਲ ਇੱਕ ਇੰਚ ਦੀ ਲੱਗੀ। ਬਾਕੀ ਤੁਹਾਨੂੰ ਕਿਹੋ ਜਿਹੀ ਲੱਗੀ, ਮੇਰੇ ਵੀਰ ਅਤੇ ਭੈਣਾਂ ਅੱਗੇ ਬੇਨਤੀ ਹੈ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਦਿਓ, ਕਿਉਂਕਿ ਮੈਨੂੰ ਵੀ ਪਤਾ ਲੱਗੇ ਕਿ ਕੌਣ ਕੌਣ ਇਸ ਦੁੱਖ ਵਿੱਚ ਸ਼ਰੀਕ ਹੈ।